ਸੰਸਦ ਦੇ ਵਿੱਚ ਲੰਘੇ ਕੱਲ ਬਹੁਤ ਕੁਝ ਹੋਇਆ, ਲੰਘੇ ਕੁਝ ਦਿਨਾਂ ਤੋਂ ਇਨਫੈਕਟ ਬਹੁਤ ਕੁਝ ਹੁੰਦਾ ਪਿਆ ਉੱਥੇ, ਔਰ ਬੜੀਆਂ ਚਰਚਾਵਾਂ ਹੋ ਰਹੀਆਂ, ਗੁੱਝੀਆਂ ਚਰਚਾਵਾਂ, ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਬਹਿਸ ਤੱਕ ਪਹੁੰਚ ਜਾਂਦੀਆਂ ਨੇ, ਇਹੋ ਜਿਹੀਆਂ ਚਰਚਾਵਾਂ ਜਿਹਦੇ ਵਿੱਚ ਬਹਿਸ ਹੁੰਦੀ ਨਜ਼ਰ ਆਉਂਦੀ ਹੈ। ਪਰ ਇੱਕ ਚੰਗੀ ਗੱਲ ਹੋਈ ਹੈ ਕਿ ਪੰਜਾਬ ਦੇ ਜਿਹੜੇ MPs ਨੇ, ਲੋਕ ਸਭਾ 'ਚ ਜਿਹੜੇ ਬੈਠੇ ਨੇ, ਉਹ ਵੱਧ ਕਰਕੇ ਸਰਦਾਰ ਵੀ ਨੇ ਔਰ ਉਹ ਪੰਜਾਬ ਦੇ ਮੂਲ ਮੁੱਦਿਆਂ ਨੂੰ ਜਾਣਦੇ ਵੀ ਨੇ, ਚੰਗੇ ਬੁਲਾਰੇ ਵੀ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਪੰਜਾਬ ਦੇ ਪੱਖ ਚੱਕਣਾ ਸੌਖਾ ਹੋ ਜਾਂਦਾ ਹੈ। ਕਾਂਗਰਸ ਦੇ ਵੱਲੋਂ 7 ਉਮੀਦਵਾਰ ਜਿੱਤੇ, ਆਮ ਆਦਮੀ ਪਾਰਟੀ ਵੱਲੋਂ 3 ਉਮੀਦਵਾਰ ਜਿੱਤੇ। ਆਮ ਆਦਮੀ ਪਾਰਟੀ ਦਾਅਵਾ ਕਰਦੀ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕਾਂਗੇ, ਹਾਲਾਂਕਿ ਸਾਰੀਆਂ ਪਾਰਟੀਆਂ ਕਰਦੀਆਂ ਨੇ, ਪਰ ਜੇ ਆਮ ਆਦਮੀ ਪਾਰਟੀ ਇਹ ਦਾਅਵਾ ਵੀ ਕਰਦੀ ਹੈ ਤੇ ਚੰਗੀ ਗੱਲ ਹੈ ਜੇ ਉਹਨਾਂ ਦੇ 3 ਜਿੱਤ ਗਏ ਬੁਲਾਰੇ, ਜੇ ਉਹਨਾਂ ਦੇ 3 ਉਮੀਦਵਾਰ ਜਿੱਤ ਗਏ, ਜਿਨ੍ਹਾਂ ਦੇ ਵਿੱਚ ਮਾਲਵਿੰਦਰ ਕੰਗ ਵਰਗੇ ਆਮ ਆਦਮੀ ਪਾਰਟੀ ਦੇ ਧਾਕੜ ਬੁਲਾਰੇ ਵੀ ਸ਼ਾਮਿਲ ਨੇ, ਤੇ ਇਹ ਚੰਗੀ ਗੱਲ ਹੋਵੇਗੀ ਜੇ ਉਹ ਸੰਸਦ ਵਿੱਚ ਜਾ ਕੇ ਤੇ ਪੰਜਾਬ ਦੇ ਮੁੱਦੇ ਚੱਕਣਗੇ। ਹਾਲਾਂਕਿ ਕਾਂਗਰਸ ਨੇ ਵੀ ਕੋਈ ਕਸਰ ਨਹੀਂ ਛੱਡੀ, ਲੰਘੇ ਕੱਲ ਰਾਜਾ ਵੜਿੰਗ ਡਟ ਕੇ ਬੋਲੇ ਨੇ, ਭਾਵੇਂ ਉਹ ਕਿਸਾਨੀ ਮੁੱਦੇ ਹੋਣ, ਭਾਵੇਂ ਉਹ ਸਿੱਧੂ ਮੂਸੇਵਾਲੇ ਦਾ ਮੁੱਦਾ ਹੋਵੇ, ਰਾਜਾ ਵੜਿੰਗ ਨੇ ਵੀ ਕੋਈ ਕਸਰ ਨਹੀਂ ਛੱਡੀ। ਪਰ ਗੱਲ ਕਰਦੇ ਹਾਂ ਮਾਲਵਿੰਦਰ ਸਿੰਘ ਕੰਗ ਦੀ। ਮਾਲਵਿੰਦਰ ਸਿੰਘ ਕੰਗ ਅਨੰਦਪੁਰ ਸਾਹਿਬ ਤੋਂ ਚੋਣ ਜਿੱਤਦੇ ਨੇ। ਚੋਣ ਜਿੱਤਣ ਤੋਂ ਬਾਅਦ ਮਾਲਵਿੰਦਰ ਕੰਗ ਜਿਹੜੇ ਨੇ ਉਹ MP ਬਣ ਜਾਂਦੇ ਨੇ। ਪਰ ਮਾਲਵਿੰਦਰ ਕੰਗ ਅਚਾਨਕ ਇੱਕ ਇੰਟਰਵਿਊ ਦਿੰਦੇ ਨੇ ਇੱਕ ਨਿੱਜੀ ਚੈਨਲ ਨੂੰ ਔਰ ਉਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦਾ ਜ਼ਿਕਰ ਕਰ ਦਿੰਦੇ ਨੇ। ਸ਼ੁਰੂਆਤ ਕਰਦੇ ਹਾਂ ਕੁਝ ਮਾਲਵਿੰਦਰ ਸਿੰਘ ਕੰਗ ਵੱਲੋਂ ਕਹੀਆਂ ਗਈਆਂ ਗੱਲਾਂ ਬਾਰੇ। ਉਸ ਇੰਟਰਵਿਊ ਦੇ ਵਿੱਚ ਮਾਲਵਿੰਦਰ ਕੰਗ ਜ਼ਿਕਰ ਕਰਦੇ ਨੇ ਕਿ ਨਾ ਰਾਸ਼ਟਰਪਤੀ ਨੇ ਤੇ ਨਾ ਹੀ ਸਪੀਕਰ ਲੋਕ ਸਭਾ ਨੇ ਇਹ ਜ਼ਰੂਰੀ ਸਮਝਿਆ ਕਿ ਲੋਕ ਸਭਾ ਦੇ ਵਿੱਚ ਪੰਜਾਬ ਦਾ ਜ਼ਿਕਰ ਕੀਤਾ ਜਾਵੇ। ਪੰਜਾਬ ਦਾ, ਪੰਜਾਬ ਦੇ ਲੀਡਰਾਂ ਦਾ ਕੋਈ ਜ਼ਿਕਰ ਹੀ ਨਹੀਂ ਕੀਤਾ ਗਿਆ, ਪੰਜਾਬ ਦੀ ਸਥਿਤੀ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ, ਜੋ ਕਿ ਬੇਹੱਦ ਗਲਤ ਹੈ। ਉਹਨਾਂ ਨੇ ਸਾਫ਼ ਕਿਹਾ ਕਿ ਇਹ ਜ਼ਿਕਰ ਹੋਣਾ ਚਾਹੀਦਾ ਸੀਗਾ। ਉਸ ਤੋਂ ਬਾਅਦ ਕੁਝ ਆਮ ਮੁੱਦੇ ਲੋਕ ਸਭਾ ਦੇ ਫਰੋਲੇ ਗਏ, ਪਰ ਉਸ ਦੇ ਵਿੱਚ ਇੱਕ ਸਵਾਲ ਜ਼ਰੂਰ ਉੱਭਰਿਆ ਕਿ ਮਾਲਵਿੰਦਰ ਸਿੰਘ ਕੰਗ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਕੀ ਸੋਚਦੇ ਨੇ, ਕਿਉਂਕਿ ਸਾਰੇ ਉਮੀਦਵਾਰਾਂ ਨੇ ਜਿਹੜੇ MP ਬਣੇ ਨੇ ਉਹਨਾਂ ਨੇ ਸਹੁੰ ਚੁੱਕ ਲਈ ਹੈ, ਉਹ ਨਿੱਜੀ ਤੌਰ ਤੇ, ਜ਼ਾਤੀ ਤੌਰ ਤੇ MP ਹੁਣ ਅਖਾਏ ਜਾ ਰਹੇ ਨੇ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਨੇ, ਅਜੇ ਤੱਕ ਸਹੁੰ ਨਹੀਂ ਚੁੱਕੀ। ਉਹਦੇ ਉੱਤੇ ਮਾਲਵਿੰਦਰ ਕੰਗ ਜ਼ਰੂਰ ਇੱਕ ਹੈਰਾਨੀਜਨਕ ਅਪੀਲ ਕਰਦੇ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਵੱਲੋਂ ਸ਼ਾਇਦ ਇਹੋ ਜਿਹਾ ਬਿਆਨ ਪਹਿਲੀ ਵਾਰ ਦਿੱਤਾ ਗਿਆ ਹੋਵੇਗਾ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਉੱਤੇ ਪਹਿਲੀ ਵਾਰ ਮਾਲਵਿੰਦਰ ਕੰਗ ਬੋਲੇ ਨੇ। ਕਹਿੰਦਾ ਕਿ ਸਹੁੰ ਚੁਕਾਣੀ ਚਾਹੀਦੀ ਹੈ, ਜੇ ਲੋਕਾਂ ਨੇ ਫਤਵਾ ਦਿੱਤਾ, ਜੇ ਐਡਾ ਵੱਡਾ ਮਾਰਜਨ ਉਹਨਾਂ ਨੂੰ ਮਿਲਿਆ, ਐਡੇ ਵੱਡੇ ਮਾਰਜਨ ਨਾਲ ਜਿਤਾਇਆ ਗਿਆ, ਤੇ ਸਹੁੰ ਚੁਕਾਣੀ ਚਾਹੀਦੀ ਹੈ। ਸਹੁੰ ਚੁਕਾਉਣ ਵਾਸਤੇ ਉਹਨਾਂ ਨੂੰ ਲਿਆਉਣਾ ਚਾਹੀਦਾ ਹੈ ਔਰ ਕਾਰਵਾਈ ਨੂੰ ਅਮਲ 'ਚ ਲਿਆਉਣਾ ਚਾਹੀਦਾ, ਜੋ ਪ੍ਰੋਟੋਕਾਲ ਹੈ ਉਸ ਨੂੰ ਅਮਲ ਦੇ ਵਿੱਚ ਲਿਆਉਣਾ ਚਾਹੀਦਾ। ਉਹਨਾਂ ਦਾ ਸਾਫ਼ ਕਹਿਣਾ ਸੀਗਾ। ਇਹ ਬਿਲਕੁਲ ਵੀ ਇਹ 'ਚ ਕੋਈ ਵੱਡੀ ਗੱਲ ਨਹੀਂ ਸਮਝੀ ਜਾ ਸਕਦੀ ਕਿ ਜੇ ਉਹਨਾਂ ਨੇ ਇਸ ਤਰ੍ਹਾਂ ਕਿਹਾ ਹੈ ਤੇ ਜ਼ਰੂਰ ਇੱਕ ਪ੍ਰੋਟੋਕਾਲ ਹੈ, ਉਹ ਪ੍ਰੋਟੋਕਾਲ ਹਰ ਕੋਈ ਮੰਨਦਾ ਆ ਔਰ ਇੱਕ ਲੀਡਰ ਹੋਣ ਦੇ ਨਾਤੇ ਉਹਨਾਂ ਨੇ ਵੀ ਇਹ ਬਿਆਨ ਦਿੱਤਾ। ਪਰ ਗੱਲ ਇੱਥੇ ਖੜਦੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ ਤਾਂ ਇਹਦੇ ਇਲਜ਼ਾਮ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਲਾਉਂਦੇ ਨੇ।
ਹੁਣ ਤੱਕ ਜੇ ਭਾਈ ਅੰਮ੍ਰਿਤਪਾਲ ਸਿੰਘ ਸਹੁੰ ਨਹੀਂ ਚੁੱਕ ਸਕੇ ਜਾਂ ਇਲੈਕਸ਼ਨਸ ਵੇਲੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਉਹਦੇ ਸਿੱਧੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ ਲਾਏ ਜਾਂਦੇ ਨੇ। ਰਾਜਦੇਵ ਸਿੰਘ ਖਾਲਸਾ CM Bhagwant Mann ਉੱਤੇ ਇਲਜ਼ਾਮ ਲਾਉਂਦੇ ਨੇ। ਰਾਜਦੇਵ ਸਿੰਘ ਖਾਲਸਾ ਇਹ ਦਾਅਵਾ ਕਰਦੇ ਨੇ ਕਿ NSA ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਤੇ ਲੱਗੀ ਹੈ, ਇਹ ਇੱਕ ਸੂਬਾਈ ਮੁੱਦਾ ਹੈ, ਸੂਬਾ ਸਰਕਾਰ ਦਾ ਮੁੱਦਾ ਹੈ, ਜੋ ਕਿ ਸੂਬਾ ਸਰਕਾਰ ਨੇ ਇੰਪਲੀਮੈਂਟ ਕੀਤਾ। ਪਰ ਉੱਥੇ ਹੀ ਸੂਬਾ ਸਰਕਾਰ ਦਾ ਇੱਕ ਧਾਕੜ ਬੁਲਾਰਾ ਔਰ ਹੁਣ ਲੋਕ ਸਭਾ MP Malwinder Kang ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਸਿਫਾਰਿਸ਼ ਕਰਦੇ ਨਜ਼ਰ ਆਉਂਦੇ ਨੇ, ਉਦੋਂ ਸਵਾਲ ਜ਼ਰੂਰ ਖੜਦੇ ਨੇ। ਖੈਰ, ਸਵਾਲ ਤਾਂ ਇੱਥੋਂ ਵੀ ਖੜੇ ਹੋਣ ਲੱਗ ਗਏ ਕਿ ਕੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਜਿਹੜੇ ਚੋਣ ਜਿੱਤੇ ਨੇ, ਜਿਹੜੇ MP ਬਣੇ ਨੇ, ਕੀ ਹੁਣ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਮਰਥਨ ਦੇ ਵਿੱਚ ਜਾ ਖੜੇ ਨੇ ਜਾਂ ਹੌਲੀ-ਹੌਲੀ ਕੀ ਬਗਾਵਤ ਉੱਠਦੀ ਪਈ ਹੈ? ਬਗਾਵਤ ਦਾ ਦੌਰ ਤਾਂ ਜਾਰੀ ਹੈ, ਵੱਖ-ਵੱਖ ਪਾਰਟੀਆਂ ਦੇ ਵਿੱਚ ਵੱਖ-ਵੱਖ ਸਮੇਂ ਦੇ ਉੱਤੇ ਬਗਾਵਤਾਂ ਹੁੰਦੀਆਂ ਵੀ ਆਈਆਂ ਨੇ, ਹੋ ਵੀ ਰਹੀਆਂ ਨੇ। ਇਹੋ ਜਿਹੀ ਸਥਿਤੀ ਦੇ ਵਿੱਚ ਜਦ ਦੁਬਾਰਾ ਬਗਾਵਤ ਇੱਕ ਹੋਰ ਪਾਰਟੀ ਦੇ ਵਿੱਚ ਉੱਠ ਜਾਵੇ ਤੇ ਇਹਦੇ 'ਚ ਕੋਈ ਦੋਚਿੱਤੀ ਵੀ ਨਹੀਂ ਹੋਵੇਗੀ, ਕੋਈ ਹੈਰਾਨੀ ਵੀ ਨਹੀਂ ਹੋਵੇਗੀ। ਪਰ ਗੱਲ ਇੱਥੇ ਹੈ ਕਿ ਕੀ ਆਮ ਆਦਮੀ ਪਾਰਟੀ ਦੇ ਅੰਦਰ ਵੀ ਬਗਾਵਤ ਹੋ ਰਹੀ ਹੈ? ਖੈਰ, ਇਹਦਾ ਜਵਾਬ ਤਾਂ ਆਉਂਦੇ ਸਮੇਂ ਨੂੰ ਸਾਹਮਣੇ ਆਈ ਜਾਵੇਗਾ। ਇਹ ਬਿਆਨ ਕੋਈ ਐਡਾ ਵੱਡਾ ਬਿਆਨ ਨਹੀਂ ਹੈ ਜਿਹੜਾ ਮਾਲਵਿੰਦਰ ਕੰਗ ਨੇ ਦਿੱਤਾ ਹੈ। ਆਉਂਦੇ ਸਮੇਂ ਹੋਰ ਜਿਹੜੇ ਦਿੱਤੇ ਬਿਆਨ ਹੋਣਗੇ ਜਾਂ ਹੋਰ ਜੋ ਐਕਸ਼ਨਸ ਹੋਣਗੇ, ਉਹਨਾਂ ਤੋਂ ਜ਼ਿਆਦਾ ਸਹੀ ਇਹਦਾ ਪ੍ਰਮਾਣ ਮਿਲ ਸਕਦਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.